ਸਤਕਾਰਯੋਗ ਸੰਗਤ ਜੀ ਬੰਦਾ ਆਪਣੀ ਜ਼ੁਬਾਨ ਕਰਕੇ ਪਹਿਚਾਣਿਆ ਜਾਂਦਾ ਜਿਸ ਬੰਦੇ ਦੀ ਜ਼ੁਬਾਨ ਨਹੀਂ ਉਹ ਆਦੇ ਕਹੇ ਹੋਏ ਬੋਲ ਨਹੀਂ ਪਾਲਦਾ ਪੂਰੇ ਕਰਦਾ ਲੋਕੀ ਸਿਰ ਮਾਰ ਦਿੰਦੇ ਨੇ ਇਹ ਕੋਈ ਬੰਦਾ ਪਰ ਜਿਸ ਇਨਸਾਨ ਨੇ ਆਦੇ ਕਹੇ ਹੋਏ ਬੋਲ ਪੂਰੇ ਪਾਲੇ ਨੇ ਪੂਰੇ ਕੀਤੇ ਨੇ ਗੱਲ ਪੂਰੀ ਕੀਤੀ ਆ ਲੋਕੀ ਆਖਦੇ ਨੇ ਇਹ ਮਰਦਾ ਜੋੜੇ ਉਸ ਪਰਵਕਾਰੀ ਉਸ ਮਹਾਨ ਆਜ਼ਾਦੀ ਦੇ ਆਸ਼ਕ ਨੂੰ ਯਾਦ ਕਰ ਰਹੇ ਆ ਜਿਸ ਦਾ ਨਾਮ ਹੈ ਸ਼ਹੀਦ ਉਦਮ ਸਿੰਘ ਸੁਨਾਮ ਜਿਸ ਨੇ 19 April 1919 ਨੂੰ ਜਲੀਆਂ ਵਾਲੇ ਬਾਗ ਦੀ ਧਰਤੀ ਦਾ ਕਤਲਿਆਮ ਵੇਖ ਕੇ ਉਹਨੇ ਬਰਨ ਕੀਤਾ ਸੀ ਖੂਨ ਦਾ ਬਦਲਾ ਖੂਨ ਖੂਨ ਦਾ ਬਦਲਾ ਖੂਨ ਉਹਦੀਆਂ ਰਗਾਂ ਚ ਜਿਹੜਾ ਲਹੂ ਦੌੜਦਾ ਸੀ ਉਹ ਬਦਲੇ ਦੇ ਭਖਾ ਕਾਰਨ ਸਾਹ ਸਾਹ ਕਰਨ ਲੱਗਿਆ ਪਰ ਸੂਰਮੇ ਨੇ 21 ਸਾਲ ਉਹਨੂੰ ਠੰਡਾ ਨਾ ਪੈਣ ਦਿੱਤਾ ਫਿਰ 13 ਮਾਰਚ 1940 ਨੂੰ ਕੈਕਸਟਨਹਾਲ ਅੰਗਲੈਂਡ ਦੀ ਧਰਤੀ ਤੇ ਜਿਹੜਾ ਮੁੱਖ ਦੋਸ਼ੀ ਸੀ ਸਰ ਮਾਈਕਲ ਉਡਬੈਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤੀਆਂ ਤਿੰਨ ਗੋਲੀਆਂ ਉਹ ਵੱਜੀਆਂ ਸੀਨੇ ਨੂੰ ਫਿਰ ਇੰਗਲੈਂਡ ਦੇ ਜਾਮ ਮਾਰਿਆ ਅੰਗਰੇਜ਼ ਕਮੀਨੇ ਨੂੰ ਤਰਨ ਕਰ ਲਿਆ ਪੂਰਾ ਅੰਮ੍ਰਿਤਸਰ ਸੋਂ ਖੇਤੀ ਦਾ ਉਦਮ ਸਿੰਘ ਬਹਾਦਰ ਸੀ ਆਸ਼ਿਕ ਆਜ਼ਾਦੀ ਦਾ ਜਦੋਂ ਅੰਗਰੇਜ਼ ਸਾਮਰਾਜ ਦਾ ਅਖੜ ਜਿਸ ਜੜੀ ਪੂਰੇ ਸੰਸਾਰ ਚ ਪੈ ਰਹੀ ਸੀ ਅਖੀਰ ਗੁਰੂ ਕੇ ਪਿਆਰਿਓ ਆਪ ਦਾ ਦੋਸ਼ ਕਬੂਲ ਦਾ ਹੋਇਆ 31 ਜੁਲਾਈ 1940 ਨੂੰ ਪੈਟਨਵਿਲੇ ਜੇਲ੍ਹ ਦੇ ਵਿੱਚ ਫਾਂਸੀ ਦੇ ਤਖਤੇ ਤੇ ਚੜ ਗਿਆ ਉਸ ਮਰਦ ਸੂਰਮੇ ਨੂੰ ਸ਼ਹੀਦ ਉਦਮ ਸਿੰਘ ਸੁਨਾਨ ਨੂੰ ਜਿਨੇ ਪੰਜਾਬੀਆਂ ਦਾ ਸਰ ਉੱਚਾ ਕੀਤਾ ਘੋਟ-ਘੋਟ ਪ੍ਰਣਾਮ ਘੋਟ-ਘੋਟ ਪ੍ਰਣਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ